ਡਿਪਲੋਮੈਟ ਨੂੰ ਬਲਾਕ ਕਰਦਾ ਮਾਮਲਾ ਸਾਹਮਣੇ ਆਇਆ ਉਹ ਕੀ ਮਾਮਲਾ ਹੈ ਕਿ ਕੁਝ ਉਸ ਦਿਨ ਪੁਲਿਸ ਨੇ ਕੀਤਾ ਥਾਣਾ ਕਤਵਾਲੀ ਪੁਲਿਸ ਦੇ ਪਾਸ ਅੱਜ ਇੱਕ ਪੀੜਤ ਲੜਕੀ ਜੋ ਕਿ ਨਮਲਗੈਂ ਨੇ ਇੱਕ ਬਿਆਨ ਦਰਜ ਕਰਾਇਆ ਕਿ ਗੁਰਪ੍ਰੀਤ ਸਿੰਘ ਮੰਟੀ ਜੋ ਕਿ ਹਾਜ਼ਰਦਾਨ ਏਰੀਆ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਸੀ ਜਿਸ ਦੇ ਤਹਿਤ ਥਾਣਾ ਕਤਵਾਲੀ ਵਿਖੇ ਗੁਰਪ੍ਰੀਤ ਸਿੰਘ ਮੰਟੀ ਦੇ ਖਿਲਾਫ 376 ਤੇ ਪੌਕਸੋ ਦੀਆਂ ਧਾਮਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਜਿਸ ਦੇ ਤਹਿਤ ਉਹ ਪਰਪੀਸਿੰਗ ਪੰਟੇਲੋ ਉਸ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਜਿਹੜੀ ਪੀੜਤ ਲੜਕੀ ਹੈ ਉਹਦਾ ਡਾਕਟਰੀ ਮਾਇਨਾ ਸਿਵਲ ਹਸਪਤਾਲ ਤੋਂ ਕਰਵਾਇਆ ਜਾ ਰਿਹਾ ਹੈ ਲੇਡੀ ਇੰਸਪੈਕਟਰ ਸੁਖਵੀਰ ਕੌਰ ਇਸ ਮਾਮਲੇ ਤੋਂ ਤਪਤੀਸ਼ ਕਰ ਰਹੀ ਹੈ ਜਿਹੜਾ ਦੋਸ਼ੀ ਨੂੰ ਮਾਨਯੋਗ ਦਾਨ ਚ ਪੇਸ਼ ਕੀਤਾ ਜਾਵੇਗਾ ਪੇਸ਼ ਕਰਨ ਤੋਂ ਬਾਅਦ ਹਿਮਾਂਡ ਹਾਸਲ ਕਰਕੇ ਇਸ ਤੋਂ ਹੋਰ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕੀ ਕੋਈ ਹੁਣੇ ਤੁਰੰਤ ਦਾ ਮਾਮਲਾ ਹੈ ਜਾਂ ਪਹਿਲਾਂ ਕੋਈ ਇਹ ਚੱਲ ਰਿਹਾ ਹੈ ਕੋਈ ਨਹੀਂ ਉਹ ਬਿਆਨ ਦੇ ਮੁਤਾਬਕ ਤਾਂ ਇਹ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ 6 ਮਹੀਨਿਆਂ ਦਾ ਮਾਮਲਾ ਚੱਲ ਰਿਹਾ ਹੈ ਬਾਕੀ ਤਫਤੀਸ਼ ਦੇ ਵਿੱਚ ਸਾਰੇ ਤੱਥ ਸਾਹਮਣੇ ਆ ਜਾਣਗੇ। ਇੱਕ ਕੰਮ ਕੀ ਕਰਦਾ ਉਹ ਪਰਪੇਸਨ ਬੰਟੀ ਜਿਹੜਾ ਹੈਗਾ ਪ੍ਰਾਪਰਟੀ ਦਾ ਤੇ ਪੈਸੇ ਵਿਆਜ ਦੇਣ ਦਾ ਕੰਮ ਕਰਦਾ ਹੈ। ਇੱਕ ਡਿਫਰੈਂਸ ਨੂੰ ਬਲਾਕ ਕਰਦਾ ਮਾਮਲਾ ਸਾਹਮਣੇ ਆਇਆ ਹੈ ਉਹ ਕੀ ਮਾਮਲਾ ਹੈ ਕਿ ਕੁਛ ਉਸ ਦੇ ਵਿੱਚ ਪੁਲਿਸ ਨੇ ਕੀਤਾ ਹੈ। ਥਾਣਾ ਕੁਤਵਾਲੀ ਪੁਲਿਸ ਦੇ ਪਾਸ ਅੱਜ ਇੱਕ ਪੀੜਤ ਲੜਕੀ ਜੋ ਕਿ ਨਵਾਲਗੜ੍ਹ ਨੇ ਇੱਕ ਬਿਆਨ ਦਰਜ ਕਰਾਇਆ ਹੈ ਕਿ ਗੁਰਪ੍ਰੇਸਨ ਬੰਟੀ ਜੋ ਕਿ ਹਾਜੀਤਾਂ ਦੇ ਏਰੀਆ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਸੀ ਜਿਸ ਦੇ ਤਹਿਤ ਤਾਂ थाना ਕੁਤਵਾਲੀ ਵਿਖੇ ਗੁਰਪ੍ਰੀਤ ਸਿੰਘ ਬੰਟੀ ਦੇ ਖਿਲਾਫ 376 ਤੇ ਪੌਕਸੋ ਦੀਆਂ ਧਾਵਾਂ ਤਹਿਤ ਮਕਦਮਾ ਦਰਜ ਕੀਤਾ ਗਿਆ ਹੈ ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਬੰਟੀ ਨੂੰ ਉਸ ਮਕਦਮੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਜਿਹੜੀ ਪੀੜਤ ਲੜਕੀ ਹੈ ਉਹਦਾ ਡਾਕਟਰੀ ਮਾਇਨਾ ਸਿਵਲ ਹਸਪਤਾਲ ਤੋਂ ਕਰਵਾਇਆ ਜਾ ਰਿਹਾ ਹੈ ਲੇਡੀ ਇੰਸਪੈਕਟਰ ਸੁਖਵੀਰ ਕੌਰ ਇਸ ਸਬੰਧ ਵਿੱਚ ਪੁੱਛਗਿੱਛ ਕਰ ਰਹੀ ਹੈ ਜਿਹੜਾ ਦੋਸ਼ੀ ਨੂੰ ਮਾਨਯੋਗ ਦਾਨ ਚ ਪੇਸ਼ ਕੀਤਾ ਜਾਵੇਗਾ ਪੇਸ਼ ਕਰਨ ਤੋਂ ਬਾਅਦ ਹਿਮਾਂਡ ਹਸਲ ਕਰਕੇ ਇਸ ਤੋਂ ਹੋਰ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਭੁਨੀ ਪ੍ਰੰਥ ਦਾ ਮਾਮਲਾ ਜੇ ਪਹਿਲਾਂ ਕੋਈ ਚੱਲ ਰਿਹਾ ਸੀ ਕੋਈ ਨਹੀਂ ਉਹ ਬਿਆਨ ਦੇ ਮੁਤਾਬਕ ਤਾਂ ਇਹ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ 6 ਮਹੀਨਿਆਂ ਦਾ ਮਾਮਲਾ ਚੱਲ ਰਿਹਾ ਹੈ ਬਾਕੀ ਤਫਤੀਸ਼ ਦੇ ਵਿੱਚ ਸਾਰੇ ਤੱਤ ਸਾਹਮਣੇ ਆ ਜਾਣਗੇ ਇਹ ਕੰਮ ਕੀ ਕਰਦਾ ਗੋਪੀ ਸਿੰਘ ਬੰਦੇ ਜਿਹੜਾ ਹੈਗਾ ਪ੍ਰਾਪਰਟੀ ਦਾ ਤੇ ਪੈਸੇ ਵਿਆਜ ਦੇਣ ਦਾ ਕੰਮ ਕਰਦਾ ਇੱਕ ਡਿਫਟਾ ਵੀ ਨੂੰ ਬਲਾਕ ਕਰਦਾ ਮਾਮਲਾ ਸਾਹਮਣੇ ਆਇਆ ਉਹ ਕੀ ਮਾਮਲਾ ਹੈ ਕਿ ਕੁਝ ਉਸ ਦਿਨ ਪੁਲਿਸ ਨੇ ਕੀਤਾ ਥਾਣਾ ਕਤਵਾਲੀ ਪੁਲਿਸ ਦੇ ਪਾਸ ਅੱਜ ਇੱਕ ਪੀੜਤ ਲੜਕੀ ਜੋ ਕਿ ਨਮਾਲਾ ਗਈ ਨੇ ਇੱਕ ਬਿਆਨ ਦਰਜ ਕਰਾਇਆ ਹੈ ਕਿ ਗੁਰਪ੍ਰੀਤ ਸਿੰਘ ਮੰਟੀ ਜੋ ਕਿ ਹਾਜ਼ਰਤਨ ਏਰੀਆ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਸੀ ਜਿਸ ਦੇ ਤਹਿਤ ਥਾਣਾ ਕੁਤਵਾਲੀ ਵਿਖੇ ਗੁਰਪ੍ਰੀਤ ਸਿੰਘ ਮੰਟੀ ਦੇ ਖਿਲਾਫ 376 ਤੇ ਪੌਕਸੋ ਦੀਆਂ ਧਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਮੰਟੀ ਨੂੰ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਜਿਹੜੀ ਪੀੜਤ ਲੜਕੀ ਹੈ ਉਹਦਾ ਡਾਕਟਰੀ ਮਾਇਨਾ ਸਿਵਲ ਹਸਪਤਾਲ ਤੋਂ ਕਰਵਾਇਆ ਜਾ ਰਿਹਾ ਹੈ ਲੇਡੀ ਇੰਸਪੈਕਟਰ ਸੁਖਵੀਰ ਕੌਰ ਇਸ ਸਬੰਧ ਵਿੱਚ ਪੁティਸ਼ ਕਰ ਰਹੀ ਹੈ ਜਿਹੜਾ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕਰਕੇ ਇਸ ਤੋਂ ਹੋਰ ਡੰਗਾਈ ਨਾ ਪੁੱਛਕਿਛ ਕੀਤੀ ਜਾਵੇਗੀ। ਇਹ ਕੋਈ ਅਹ ਹੁਣੇ ਤੁਰੰਤ ਦਾ ਮਾਮਲਾ ਨਹੀਂ ਹੈ ਜੇ ਪਹਿਲਾਂ ਕੋਈ ਇਹ ਚੱਲ ਰਿਹਾ ਸੀ ਕੋਈ ਨਹੀਂ ਉਹ ਬਿਆਨ ਦੇ ਮੁਤਾਬਕ ਤਾਂ ਇਹ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ ਅਹ ਲਗਭਗ 6 ਮਹੀਨਿਆਂ ਦਾ ਮਾਮਲਾ ਚੱਲ ਰਿਹਾ ਹੈ ਬਾਕੀ ਤਫਤੀਸ਼ ਦੇ ਵਿੱਚ ਸਾਰੇ ਤੱਥ ਸਾਹਮਣੇ ਆ ਜਾਣਗੇ। ਇਹ ਕੰਮ ਕੀ ਕਰਦਾ ਕੋਈ ਉਹ ਕਿਸ ਨੂੰ ਵੰਟੇ ਜਿਹੜਾ ਹੈਗਾ ਪ੍ਰਾਪਰਟੀ ਦਾ ਤੇ ਪੈਸੇ ਵਿਆਜ ਦੇਣ ਦਾ ਕੰਮ ਕਰਦਾ ਹੈ। ਇੱਕ ਡਿਫਰਿਕਟ ਨੂੰ ਬਲਾਕ ਕਰਤਾ ਮਾਮਲਾ ਸਾਹਮਣੇ ਆਇਆ ਉਹ ਕੀ ਮਾਮਲਾ ਹੈ ਕਿ ਕੁਝ ਉਸ ਦੇ ਵਿੱਚ ਪੁਲਿਸ ਨੇ ਕੀਤਾ। ਥਾਣਾ ਕਤਵਾਲੀ ਪੁਲਿਸ ਦੇ ਪਾਸ ਅੱਜ ਇੱਕ ਪੀੜਤ ਲੜਕੀ ਜੋ ਕਿ ਨਮਾਲਾ ਗਏ ਨੇ ਇੱਕ ਬਿਆਨ ਦਰਜ ਕਰਾਇਆ ਕਿ ਗੁਰਪ੍ਰੀਤ ਸਿੰਘ ਮੰਟੀ ਜੋ ਕਿ ਹਾਜ਼ਰਤਨ ਏਰੀਆ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਸੀ ਜਿਸ ਦੇ ਤਹਿਤ ਥਾਣਾ ਕਤਵਾਲੀ ਵਿਖੇ ਗੁਰਪ੍ਰੀਤ ਸਿੰਘ ਮੰਟੀ ਦੇ ਖਿਲਾਫ 376 ਤੇ ਪੌਕਸੋ ਦੀਆਂ ਧਾਮਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਮੰਟੀ ਨੂੰ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਜਿਹੜੀ ਪੀੜਤ ਲੜਕੀ ਹੈ ਉਹਦਾ ਡਾਕਟਰੀ ਮਾਇਨਾ ਸਿਵਲ ਹਸਪਤਾਲ ਤੋਂ ਕਰਵਾਇਆ ਜਾ ਰਿਹਾ ਹੈ ਲੇਡੀ ਅਸਪੈਕਟਰ ਸੁਖਵੀਰ ਬਾਸ ਪਰਮੇਤ ਤਫਤੀਸ਼ ਕਰ ਰਹੀ ਹੈ ਜਿਹੜਾ ਦੋਸ਼ੀ ਨੂੰ ਮਾਨਜੁਗ ਦਾਦਚ ਪੇਸ਼ ਕੀਤਾ ਜਾਵੇਗਾ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕਰਕੇ ਇਸ ਤੋਂ ਹੋਰ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕੀ ਕੋਈ ਹੁਣੇ ਤੁਰੰਤ ਦਾ ਮਾਮਲਾ ਜੇ ਪਹਿਲਾਂ ਕੋਈ ਇਹ ਚੱਲ ਰਿਹਾ ਹੈ ਕੋਈ ਨਹੀਂ ਉਹ ਬਿਆਨ ਦੇ ਮੁਤਾਬਕ ਤਾਂ ਇਹ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ 6 ਮਹੀਨਾ ਦਾ ਮਾਮਲਾ ਚੱਲ ਰਿਹਾ ਹੈ ਬਾਕੀ ਤਫਤੀਸ਼ ਦੇ ਵਿੱਚ ਸਾਰੇ ਤੱਤ ਸਾਹਮਣੇ ਆ ਜਾਣਗੇ ਇਹ ਕੰਮ ਕੀ ਕਰਦਾ ਕੋਈ ਉਹ ਕਿਸ ਨੂੰ ਵੰਟੇ ਜਿਹੜਾ ਹੈਗਾ ਪ੍ਰਾਪਰਟੀ ਦਾ ਤੇ ਪੈਸੇ ਵਿਆਜ ਦੇਣ ਦਾ ਕੰਮ ਕਰਦਾ ਹੈ ਇੱਕ ਡਿਪਟੀ ਕਮਿਸ਼ਨਰ ਨੂੰ ਬਲਾਕ ਕਰਦਾ ਮਾਮਲਾ ਸਾਹਮਣੇ ਆਇਆ ਉਹ ਕੀ ਮਾਮਲਾ ਹੈ ਕਿ ਕੁਝ ਉਸ ਦਿਨ ਪੁਲਿਸ ਨੇ ਕੀਤਾ ਥਾਣਾ ਕਤਵਾਲੀ ਪੁਲਿਸ ਦੇ ਪਾਸ ਅੱਜ ਇੱਕ ਪੀੜਤ ਲੜਕੀ ਜੋ ਕਿ ਨਮਲਗਾਂ ਨੇ ਇੱਕ ਬਿਆਨ ਦਰਜ ਕਰਾਇਆ ਕਿ ਗੁਰਪ੍ਰੀਤ ਸਿੰਘ ਮੰਟੀ ਜੋ ਕਿ ਹਾਜ਼ਰਦਾਨ ਏਰੀਆ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਸੀ ਜਿਸ ਦੇ ਤਹਿਤ ਥਾਣਾ ਕਤਵਾਲੀ ਵਿਖੇ ਗੁਰਪ੍ਰੀਤ ਸਿੰਘ ਮੰਟੀ ਦੇ ਖਿਲਾਫ 376 ਤੇ ਪੌਕਸੋ ਦੀਆਂ ਧਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਮੰਟੀ ਨੂੰ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਜਿਹੜੀ ਪੀੜਤ ਲੜਕੀ ਹੈ ਉਹਦਾ ਡਾਕਟਰੀ ਮਾਇਨਾ ਸਿਵਲ ਹਸਪਤਾਲ ਤੋਂ ਕਰਵਾਇਆ ਜਾ ਰਿਹਾ ਹੈ ਲੇਡੀ ਇਨਸਪੈਕਟਰ ਸੁਖਵੀਰ ਕੌਰ ਇਸ ਸਬੰਧ ਵਿੱਚ ਤਫਤੀਸ਼ ਕਰ ਰਹੀ ਹੈ ਜਿਹੜਾ ਦੋਸ਼ੀ ਨੂੰ ਮਾਨਜੁਕ ਦਾਜ ਚ ਪੇਸ਼ ਕੀਤਾ ਜਾਵੇਗਾ ਪੇਸ਼ ਕਰਨ ਤੋਂ ਬਾਅਦ ਹਿਮਾਂਡ ਹਸਲ ਕਰਕੇ ਇਸ ਤੋਂ ਹੋਰ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕੀ ਕੋਈ ਹੁਣੇ ਤੁਰੰਤ ਦਾ ਮਾਮਲਾ ਹੈ ਜਾਂ ਪਹਿਲਾਂ ਕੋਈ ਇਹ ਚੱਲ ਰਿਹਾ ਹੈ ਕੋਈ ਨਹੀਂ ਉਹ ਬਿਆਨ ਦੇ ਮੁਤਾਬਕ ਤਾਂ ਇਹ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ 6 ਮਹੀਨਿਆਂ ਦਾ ਮਾਮਲਾ ਚੱਲ ਰਿਹਾ ਹੈ ਬਾਕੀ ਤਫਤੀਸ਼ ਦੇ ਵਿੱਚ ਸਾਰੇ ਤੱਥ ਸਾਹਮਣੇ ਆ ਜਾਣਗੇ ਇਹ ਕੰਮ ਕੀ ਹੈ ਗੁਰਪ੍ਰੀਤ ਸਿੰਘ ਬੰਟੀ ਜਿਹੜਾ ਹੈਗਾ ਪ੍ਰਾਪਰਟੀ ਦਾ ਤੇ ਪੈਸੇ ਵਿਆਜ ਦੇਣ ਦਾ ਕੰਮ ਕਰਦਾ ਹੈ ਇੱਕ ਡਿਪਟੀ ਕਮਿਸ਼ਨਰ ਨੇ ਬਲਾਕ ਕਰਤਾ ਮਾਮਲਾ ਸਾਹਮਣੇ ਆਇਆ ਉਹ ਕੀ ਮਾਮਲਾ ਹੈ ਕਿ ਕੁਝ ਉਸ ਦਿਨ ਕੋਲਿਸ ਨੇ ਕੀਤਾ ਥਾਣਾ ਕਤਵਾਲੀ ਪੁਲਿਸ ਦੇ ਪਾਸ ਅੱਜ ਇੱਕ ਪੀੜਤ ਲੜਕੀ ਜੋ ਕਿ ਨਮਾਲਾ ਗਏ ਨੇ ਇੱਕ ਬਿਆਨ ਦਰਜ ਕਰਾਇਆ ਹੈ ਕਿ ਗੁਰਪ੍ਰੀਤ ਸਿੰਘ ਬੰਟੀ ਜੋ ਕਿ ਹਾਜ਼ਰਤਨ ਏਰੀਆ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਸੀ ਜਿਸ ਦੇ ਤਹਿਤ ਥਾਣਾ ਕਤਵਾਲੀ ਵਿਖੇ ਗੁਰਪ੍ਰੀਤ ਸਿੰਘ ਬੰਟੀ ਦੇ ਖਿਲਾਫ 376 ਤੇ ਪੌਕਸੋ ਦੀਆਂ ਧਾਵਾਂ ਤਹਿਤ ਮਕਦਮਾ ਦਰਜ ਕੀਤਾ ਗਿਆ ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਬੰਟੀ ਨੂੰ ਉਸ ਮਕਦਮੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਜਿਹੜੀ ਪੀੜਤ ਲੜਕੀ ਹੈ ਉਹਦਾ ਡਾਕਟਰੀ ਮਾਇਨਾ ਸਿਵਲ ਹਸਪਤਾਲ ਬੰਡਾ ਤੋਂ ਕਰਵਾਇਆ ਜਾ ਰਿਹਾ ਹੈ ਲੇਡੀ ਇੰਸਪੈਕਟਰ ਸੁਖਵੀਰ ਕੌਰ ਇਸ ਸਬੰਧ ਵਿੱਚ ਪੁਤੀਸ਼ ਕਰ ਰਹੀ ਹੈ ਜਿਹੜਾ ਦੋਸ਼ੀ ਨੂੰ ਮਾਨਯੋਗ ਦਾਨ ਚ ਪੇਸ਼ ਕੀਤਾ ਜਾਵੇਗਾ ਪੇਸ਼ ਕਰਨ ਤੋਂ ਬਾਅਦ ਹਿਮਾਂਡ ਹਸਲ ਕਰਕੇ ਇਸ ਤੋਂ ਹੋਰ ਡੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਇਹ ਭੁਨੀ ਪ੍ਰੰਥ ਦਾ ਮਾਮਲਾ ਹੈ ਜੇ ਪਹਿਲਾਂ ਕੋਈ ਚੱਲ ਰਿਹਾ ਸੀ ਕੋਈ ਨਹੀਂ ਉਹ ਬਿਆਨ ਦੇ ਮੁਤਾਬਕ ਤਾਂ ਇਹ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ 6 ਮਹੀਨਿਆਂ ਦਾ ਮਾਮਲਾ ਚੱਲ ਰਿਹਾ ਹੈ ਬਾਕੀ ਤਫਤੀਸ਼ ਦੇ ਵਿੱਚ ਸਾਰੇ ਤੱਤ ਸਾਹਮਣੇ ਆ ਜਾਣਗੇ ਇਹ ਕੰਮ ਕੀ ਕਰਦਾ ਗੋਪੀ ਸਿੰਘ ਬੰਤੇ ਜਿਹੜਾ ਹੈਗਾ ਪ੍ਰਾਪਰਟੀ ਦਾ ਤੇ ਪੈਸੇ ਵਿਆਜ ਦੇਣ ਦਾ ਕੰਮ ਕਰਦਾ ਹੈ ਇੱਕ ਡਿਫਟਾ ਵੀ ਨੂੰ ਬਲਾਕ ਕਰਦਾ ਮਾਮਲਾ ਸਾਹਮਣੇ ਆਇਆ ਉਹ ਕੀ ਮਾਮਲਾ ਹੈ ਕਿ ਕੁਝ ਉਸ ਦਿਨ ਪੁਲਿਸ ਨੇ ਕੀਤਾ ਥਾਣਾ ਕਤਵਾਲੀ ਪੁਲਿਸ ਦੇ ਪਾਸ ਅੱਜ ਇੱਕ ਪੀੜਤ ਲੜਕੀ ਜੋ ਕਿ ਨਮਾਲਾ ਗਈ ਨੇ ਇੱਕ ਬਿਆਨ ਦਰਜ ਕਰਾਇਆ ਹੈ ਕਿ ਗੁਰਪ੍ਰੀਤ ਸਿੰਘ ਮੰਟੀ ਜੋ ਕਿ ਹਾਜ਼ਰਤਨ ਏਰੀਆ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਸੀ ਜਿਸ ਦੇ ਤਹਿਤ ਥਾਣਾ ਕੁਤਵਾਲੀ ਵਿਖੇ ਗੁਰਪ੍ਰੀਤ ਸਿੰਘ ਮੰਟੀ ਦੇ ਖਿਲਾਫ 376 ਤੇ ਪੌਕਸੋ ਦੀਆਂ ਧਾਮਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ ਜਿਸ ਦੇ ਤਹਿਤ ਗੁਰਪ੍ਰੀਤ ਸਿੰਘ ਮੰਟੀ ਨੂੰ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਜਿਹੜੀ ਪੀੜਤ ਲੜਕੀ ਹੈ ਉਹਦਾ ਡਾਕਟਰੀ ਮਾਇਨਾ ਸਿਵਲ ਹਸਪਤਾਲ ਤੋਂ ਕਰਵਾਇਆ ਜਾ ਰਿਹਾ ਹੈ ਲੇਡੀ ਇੰਸਪੈਕਟਰ ਸੁਖਵੀਰ ਕੌਰ ਇਸ ਸਬੰਧ ਵਿੱਚ ਪੁティਸ਼ ਕਰ ਰਹੀ ਹੈ ਜਿਹੜਾ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕਰਕੇ ਇਸ ਤੋਂ ਹੋਰ ਡੰਗਾਈ ਨਾ ਪੁੱਛਕਿਛ ਕੀਤੀ ਜਾਵੇਗੀ। ਕੀ ਕੋਈ ਹੁਣੇ ਤੁਰੰਤ ਦਾ ਮਾਮਲਾ ਜੇ ਪਹਿਲਾਂ ਕੋਈ ਇਹ ਚੱਲ ਰਿਹਾ ਹੈ ਕੋਈ ਨਹੀਂ ਉਹ ਬਿਆਨ ਦੇ ਮੁਤਾਬਕ ਤਾਂ ਇਹ ਪਤਾ ਲੱਗਿਆ ਵੀ ਇਹਨਾਂ ਨੇ ਜਿਹੜਾ 6 ਮਹੀਨਿਆਂ ਦਾ ਮਾਮਲਾ ਚੱਲ ਰਿਹਾ ਹੈ ਬਾਕੀ ਤਫਤੀਸ਼ ਦੇ ਵਿੱਚ ਸਾਰੇ ਤੱਥ ਸਾਹਮਣੇ ਆ ਜਾਣਗੇ। ਇਹ ਕੰਮ ਕੀ ਕਰਦਾ ਕੋਈ ਉਹ ਕਿਸ ਨੂੰ ਵੰਟੇ ਜਿਹੜਾ ਹੈਗਾ ਪ੍ਰਾਪਰਟੀ ਦਾ ਤੇ ਪੈਸੇ ਵਿਆਜ ਦੇਣ ਦਾ ਕੰਮ ਕਰਦਾ ਹੈ।